ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਮਾਫੀ ਮੰਗਣ ਨੂੰ ਤਿਆਰ ਹਾਂ ਬਾਈ। Nseeb ਨੇ ਪੱਗ ਬੰਨ੍ਹ ਕੇ ਐਂ ਕਿਹਾ, ਇਹ ਪੱਗ ਬੰਨ੍ਹਦਾ ਵਾ because ਇਹਨੂੰ ਆਹ ਚੀਜ਼ਾਂ ਚਾਹੀਦੀਆਂ, ਉਹ ਚਾਹੀਦੀਆਂ। ਮੈਂ ਸਭ ਤੋਂ ਮਾੜਾ ਵਾਂ, ਮੈਂ ਬਹੁਤ ਨੀਵਾਂ, ਮੈਂ ਕਿਸੇ ਤੋਂ ਚੰਗਾ ਨਹੀਂ ਤੇ ਮੈਂ ਕਦੇ ਚੰਗਾ ਬਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਬਾਈ। ਪੱਗ ਸਿਰ ਲਹਾ ਕੇ ਮਿਲੀ ਆ ਬਾਈ, ਸ਼ਹੀਦੀਆਂ ਦੇ ਕੇ ਆਪਾਂ ਨੂੰ ਸਰਦਾਰੀ ਮਿਲੀ ਹੈ। ਜਦੋਂ ਮੈਂ ਯੂਕੇ ਗਿਆ ਸੀਗਾ ਜਾਂ ਹੁਣ ਵੀ ਵੈਨਕੂਵਰ ਕਦੇ ਜਾਈਦਾ ਤਾਂ ਪੱਗ ਦਾ ਡਿਫਰੈਂਟ ਕਲਰ ਹੁੰਦਾ। ਗੋਰੀਆਂ ਲਾਈਕ ਐਂ ਆ ਕੇ, ਗੋਰੇ ਐਂ ਆ ਕੇ ਪੁੱਛਦੇ, "I like your turban's colour." ਜਿੱਥੇ ਮੈਨੂੰ ਲੱਗਦਾ ਕਿ ਮੈਂ ਗਲਤ ਸੀਗਾ ਕਿ ਮੈਂ ਉਹ ਚੀਜ਼ ਨੂੰ ਇੰਗਲਿਸ਼ 'ਚ ਕਹਿਤਾ, ਪੰਜਾਬੀ 'ਚ ਨਹੀਂ ਕਿਹਾ। ਪੁਰਾਣਿਆਂ ਟਾਈਮਾਂ 'ਚ ਲਾਈਕ ਜੇ ਆਪਾਂ 18ਵੀਂ ਸਦੀ, 19ਵੀਂ ਸਦੀ 'ਚ ਚਲੇ ਜਾਈਏ ਪੰਜਾਬ ਦੇ ਵਿੱਚ, ਜਾਂ ਫਿਰ ਅੱਜ ਤੋਂ 10 ਸਾਲ ਪਹਿਲਾਂ ਹੀ ਚਲੇ ਜਾਂਦੇ ਹਾਂ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਖੁਦ ਪੰਜਾਬੀ ਸਿੱਖ ਘਰ ਦੀਆਂ ਕੁੜੀਆਂ, ਧੀਆਂ, ਭੈਣਾਂ, ਉਹ ਜਦੋਂ ਵੀ ਵਿਆਹ ਉਹਨਾਂ ਦੇ ਹੁੰਦੇ ਸੀਗੇ ਤਾਂ ਉਹਨਾਂ ਦੀ ਪਹਿਲੀ ਮੰਗ ਹੁੰਦੀ ਸੀ ਕਿ ਸਾਡੇ ਘਰ ਵਾਲੇ ਦੇ ਲਾਈਕ ਵਾਲ ਨਹੀਂ ਰੱਖੇ ਹੋਣੇ ਚਾਹੀਦੇ, ਇਨ ਦਾ ਸੈਂਸ ਵੀ ਉਹ ਪੱਗ ਨਾ ਬੰਨ੍ਹਦਾ ਹੋਵੇ, ਹਨਾ, ਵੀ ਲਾਈਕ ਕਲੀਨ ਸ਼ੇਵ ਨੂੰ ਜਾਂ ਫਿਰ ਵਾਲ ਕੱਟੇ ਵਾਲਿਆਂ ਨੂੰ ਵੱਧ ਤਵੱਜੋ ਦਿੱਤੀ ਜਾਂਦੀ ਸੀ ਪੱਗਾਂ ਵਾਲਿਆਂ ਤੋਂ, ਹਨਾ। ਇਹ ਪੰਜਾਬ ਦੀ ਗੱਲ ਹੀ ਹੈ ਬਾਈ। ਈਵਨ ਅੱਜ ਤੋਂ 10 ਸਾਲ ਪਿੱਛੇ ਵੀ ਚਲੇ ਜਾਈਏ, ਲਾਈਕ ਇਹ ਚੀਜ਼ ਸਟਿਲ ਸੀਗੀ। ਜਾਂ ਫਿਰ ਜਿਹੜੇ ਪੰਜਾਬ ਤੋਂ ਬਾਹਰ ਮਾਈਗ੍ਰੇਟ ਹੁੰਦੇ ਸੀਗੇ, ਜਿਹੜੇ ਬਾਹਰ ਜਹਾਜ਼ ਚੜ੍ਹ ਕੇ ਆਉਂਦੇ ਸੀ ਫੋਰਨ ਕੰਟਰੀਆਂ 'ਚ, ਯੂਕੇ, ਅਮਰੀਕਾ, ਕੈਨੇਡਾ, ਉਹਨਾਂ ਦੇ ਵਿੱਚ ਵੀ ਆਹ ਹੁੰਦਾ ਸੀਗਾ ਕਿ ਮੁੰਡੇ ਪੰਜਾਬ ਤੋਂ ਪੱਗਾਂ ਬੰਨ੍ਹ ਕੇ ਆਉਂਦੇ ਸੀ ਤੇ ਉਰੇ ਆ ਕੇ ਲਾਈਕ ਪਹਿਲੇ ਦੂਜੇ ਤੀਜੇ ਦਿਨ ਹੀ, ਹਨਾ, ਵਾਲ ਕਟਾ ਲੈਂਦੇ ਸੀਗੇ। ਉਹ ਚੀਜ਼ ਹਜੇ ਵੀ ਚੱਲਦੀ ਹੋਊਗੀ ਤੇ ਪਰ ਪਿਛਲੇ ਟਾਈਮ 'ਚ ਆਹ ਚੀਜ਼ ਥੋੜ੍ਹਾ ਵੱਧ ਸੀਗਾ ਪ੍ਰਭਾਵ, ਹਨਾ। ਤਾਂ ਫੇਰ ਥੋੜ੍ਹਾ ਜਿਹਾ ਜਿਵੇਂ ਸਮਾਂ ਬਦਲਦਾ, ਆਪਣੇ ਕਿੰਨੇ ਪੱਗਾਂ ਵਾਲੇ ਸਿੰਗਰ ਆਏ, ਲਾਈਕ ਵੱਡੇ ਸ਼ਖਸੀਅਤਾਂ ਹੋਈਆਂ ਜਿਨ੍ਹਾਂ ਨੇ ਆਹ ਚੀਜ਼ ਨੂੰ ਰੋਂਗ ਪ੍ਰੂਵ ਕੀਤਾ। ਦਲਜੀਤ ਬਾਈ, ਤਰਸੇਮ ਜੱਸੜ ਬਾਈ, ਈਵਨ ਸਿੱਧੂ ਬਾਈ, ਹਨਾ। ਆਹ ਸਿੰਗਿੰਗ ਇੰਡਸਟਰੀ ਦੇ ਵਿੱਚ ਇਹ ਬੰਦੇ ਉਹ ਸੀਗੇ ਲਾਈਕ ਜਿਨ੍ਹਾਂ ਨੇ ਮੱਲਾਂ ਵੀ ਮਾਰੀਆਂ ਤੇ ਲੋਕਾਂ ਨੂੰ ਦਿਖਾਇਆ ਵੀ ਵੀ ਪੱਗ ਬੰਨ੍ਹ ਕੇ ਜੇ ਤੁਹਾਡੇ ਕੰਮ 'ਚ ਤੁਹਾਡੀ ਪਕੜ ਆ, ਤੁਹਾਡੇ ਕੋਲ ਜਨੂੰਨ ਆ, ਤੁਹਾਡੇ ਕੋਲ ਜਜ਼ਬਾ ਅੱਗੇ ਵਧਣ ਦਾ, ਤਾਂ ਤੁਸੀਂ ਹਰ ਇੱਕ ਪਹਿਰਾਵੇ 'ਚ ਅੱਗੇ ਵਧ ਸਕਦੇ ਹੋ। ਇਹ ਪੱਗ ਨੂੰ ਅੱਗੇ ਲੈ ਕੇ ਗਏ, ਇਹਨਾਂ ਨੇ ਪੱਗ ਦਾ ਮਾਣ ਵਧਾਇਆ ਬੰਦਿਆਂ ਨੇ, ਹਨਾ। ਇਹਨਾਂ ਨੇ ਯੂਥ ਨੂੰ ਦੱਸਿਆ ਕਿ ਤੁਹਾਨੂੰ ਵਾਲ ਕਟਾਉਣ ਦੀ ਲੋੜ ਨਹੀਂ ਅੱਗੇ ਵਧਣ ਵਾਸਤੇ, ਤੁਹਾਨੂੰ ਸਟਾਰ ਬਣਨ ਵਾਸਤੇ ਆ, ਤੁਹਾਨੂੰ ਜਿੱਥੇ ਲੱਗਦਾ ਵੀ ਜੇ ਤੁਸੀਂ ਆਫਿਸ 'ਚ ਜਾ ਕੇ ਬਹਿਣਾ, ਤੁਸੀਂ ਉੱਥੇ ਦਾੜ੍ਹੀ ਦੇ ਵਿੱਚ ਜਾਂ ਆਪਣੀ ਪੱਗ ਦੇ ਦਸਤਾਰ ਦੇ ਵਿੱਚ ਜਾ ਕੇ ਉੱਥੇ ਬਹਿ ਸਕਦੇ ਹੋ। ਤੁਹਾਨੂੰ ਉਨੀ ਇੱਜ਼ਤ ਮਿਲੂਗੀ, ਤੁਹਾਨੂੰ ਉਨੇ ਰਾਈਟ ਮਿਲਣਗੇ, ਤੁਹਾਨੂੰ ਉਨੇ ਰੈਵਨਿਊ ਮਿਲਣਗੇ। ਰੈਵਨਿਊ ਭਾਵ ਮਨੀ, ਹਨਾ ਜੀ, ਰੈਕੋਗਨੀਸ਼ਨ ਭਾਵ ਫੇਮ, ਤੁਹਾਨੂੰ ਉਨਾ ਪਿਆਰ ਮਿਲੂ ਸਾਰਿਆਂ ਵੱਲੋਂ। ਇਹ ਚੀਜ਼ ਇਹਨਾਂ ਨੇ ਦੱਸੀ। ਬਾਕੀ ਅੱਜ ਕੱਲ੍ਹ ਤਾਂ ਆਪਣੇ ਵਾਸਤੇ ਮਾਣ ਵਾਲੀ ਗੱਲ ਆ, ਲਾਈਕ ਵਰਲਡ ਬੈਂਕ ਦੇ ਜਿਹੜੇ CEO ਆ, ਉਹ ਦਸਤਾਰਬੰਦੀ ਸਿੰਘ ਨੇ, ਹਨਾ। ਤਾਂ ਹੁਣ ਜੇ ਜਿਵੇਂ ਆਹ ਚੀਜ਼ ਚੇਂਜ ਹੋ ਗਈ, ਹਨਾ, ਪਿਛਲੇ ਟਾਈਮ 'ਚ ਆਹ ਚੀਜ਼ਾਂ ਹੁੰਦੀਆਂ ਸੀਗੀਆਂ ਰਿਗਾਰਡਿੰਗ ਵਿਆਹ ਜਾਂ ਫਿਰ ਬਈ ਮੋਸਟ ਆਫ the choice ਆਹ ਹੁੰਦੀ ਸੀ, ਮੁੰਡਿਆਂ ਵੱਲੋਂ ਆਹ ਚੋਇਸ ਹੁੰਦੀ ਸੀ ਕਿ ਲਾਈਕ ਅਸੀਂ ਵਾਲ ਕਟਾਈਏ, ਅਸੀਂ ਹੋਰ, ਹਨਾ, ਵੀ ਸੋਹਣੇ ਲੱਗਾਂਗੇ, ਕਹਿਣ ਦਾ ਭਾਵ ਪੱਗ ਲਹਾ ਕੇ। ਇਹ ਨਾਰਮ ਸੀਗਾ। ਮੈਨੂੰ ਲੱਗਦਾ ਆਹ ਨਾਰਮ ਆਪਣੇ ਪੰਜਾਬ ਵਾਲੇ ਤਾਂ ਊਈਂ ਨਹੀਂ ਠੁਕਰਾ ਸਕਦੇ, ਕਿਉਂਕਿ ਸਭ ਨੂੰ ਪਤਾ ਹੈ ਘਰ ਘਰ ਦੀ ਹੱਡ ਬੀਤੀ ਹੈ, ਹਨਾ। ਤੇ ਇਹ ਚੀਜ਼ ਹੁਣ ਥੋੜ੍ਹੀ ਚੇਂਜ ਹੋਈ ਹੈ, ਪਰ ਹੁਣ ਲਾਈਕ ਹੁਣ ਵੀ ਯੂਥ ਦੇ ਵਿੱਚ ਕਿਤੇ ਨਾ ਕਿਤੇ ਆਹ ਚੀਜ਼ ਹੈਗੀ ਹੈ ਕਿ ਲਾਈਕ ਜੇ ਮੈਂ ਇੱਥੇ ਪਹੁੰਚਣਾ ਵਾ ਤਾਂ ਮੈਂ ਐ ਨਹੀਂ ਪਹੁੰਚ ਸਕਦਾ, ਹਨਾ। ਜੇ ਮੈਂ ਇੱਥੇ ਪਹੁੰਚਣਾ ਤਾਂ ਮੈਂ ਐ ਨਹੀਂ ਪਹੁੰਚ ਸਕਦਾ, ਮੈਨੂੰ ਆਪਦੇ ਆਪ 'ਚ ਥੋੜ੍ਹੇ ਬਦਲਾਵ, ਹੇਰਾਫੇਰੀ ਥੋੜ੍ਹਾ ਥੋੜ੍ਹਾ ਕਰਨਾ ਪੈਣਾ, ਥੋੜ੍ਹਾ ਆਪਦੇ ਆਪ ਨੂੰ ਬਦਲਣਾ ਪੈਣਾ, ਥੋੜ੍ਹਾ ਆਪਦੇ ਵਿੱਚ ਚੇਂਜ ਲਿਆਉਣਾ ਪੈਣਾ, ਹਨਾ, ਰੈਦਰ ਦੈਨ ਵਰਕ ਵੀ ਆਪਦੇ ਕੰਮ 'ਚ ਪਕੜ ਮਜ਼ਬੂਤ ਕਰਨ ਨਾਲੋਂ, ਹਨਾ। ਮੈਨੂੰ ਮੇਰੇ ਵੱਡਿਆਂ ਦੇ ਫੋਨ ਆਏ ਅੱਜ, ਬਲਕਿ ਆਈ ਜਾਂਦੇ ਆ ਪਿਛਲੇ 2 ਹਫ਼ਤਿਆਂ ਤੋਂ, ਪਰ ਸਪੈਸ਼ਲੀ ਰਿਗਾਰਡਿੰਗ ਪੱਗ ਵਾਸਤੇ, ਹਨਾ। ਮੈਂ ਆਪਦੇ ਵੱਡਿਆਂ ਨੂੰ ਸੁਣਦਾ, ਮੇਰੇ ਸਾਰੇ ਭਰਾ ਨੇ ਲਾਈਕ ਯੂਕੇ, ਕੈਨੇਡਾ, ਹਨਾ, ਜਿੰਨੇ ਬੈਠੇ ਆ, ਮੈਨੂੰ ਜਿਹੜੀ ਗੱਲ ਲੱਗਦੀ ਹੈ ਮੈਂ ਕਹਿੰਦਾ ਹੁੰਦਾ ਕਿ ਮੈਂ ਜਿੱਥੇ ਗਲਤ ਆ, ਮੈਂ ਆਪਦੇ ਆਪ ਨੂੰ ਕਦੇ ਸਹੀ ਨਹੀਂ ਕਹਿੰਦਾ, ਪਰ ਜਿੱਥੇ ਮੈਨੂੰ ਲਿਟਰਲੀ ਲੱਗੇ ਕਿ ਹਾਂ ਮੈਥੋਂ ਕੁਛ ਗਲਤ ਹੋ ਗਿਆ, ਮੈਂ ਜਿਹੜੀ ਪਾਵਰ ਨਾਲ ਉਹ ਗੱਲ, ਜਿਹੜੀ ਦਮ ਨਾਲ ਉਹ ਗੱਲ ਕਹਿਣ ਦੀ ਸ਼ਮਤਾ ਰੱਖਦਾ, ਮੈਂ ਉਹੀ ਦਮ ਨਾਲ ਮਾਫੀ ਵੀ ਮੰਗਦਾ ਕਿ ਲਾਈਕ ਜੇ ਮੈਂ ਕੁਛ ਗਲਤ ਕਿਹਾ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾਉਣਾ ਚਾਹੁੰਦਾ ਕਿ ਲਾਈਕ ਮੇਰੇ ਕਹਿਣ ਦਾ ਮਤਲਬ ਕੀ ਸੀ, ਜੋ ਕਿਸੇ ਹੋਰ ਭਾਵ 'ਚ ਦਿਖਾਇਆ ਜਾ ਰਿਹਾ, ਜਾਂ ਫਿਰ ਮੇਰੇ ਚਾਹੁਣ ਵਾਲਿਆਂ ਨੂੰ ਕਈਆਂ ਨੂੰ ਲਾਈਕ ਲੱਗਿਆ ਕਿ ਹਾਂ ਇੱਥੇ Nseeb ਗਲਤ ਆ, Nseeb ਨੇ ਆਹ ਚੀਜ਼ ਗਲਤ ਕਹੀ ਆ। ਬਾਈ ਮੈਂ ਗਰਲਸ, ਫੇਮ, ਮਨੀ, ਮੈਂ ਮੇਰੇ ਖਿਆਲ ਨਾਲ ਪੰਜਾਬੀ 'ਚ, ਅੰਗਰੇਜ਼ੀ 'ਚ ਆਹ ਅੱਖਰ ਬੋਲ ਗਿਆ ਤਾਂ ਮਤਲਬ ਇਹ ਤੁਹਾਨੂੰ ਵੱਧ ਹਿੱਟ ਕਰ ਗਏ ਵੀ ਲਾਈਕ ਨਹੀਂ, ਇਹ ਤਾਂ ਕੱਲੀ ਪੱਗ ਇਹਨਾਂ ਚੀਜ਼ਾਂ ਨਾਲ ਜੁੜੀ ਨਹੀਂ ਹੋਈ, ਹਨਾ, ਬਈ ਇਹਨਾਂ ਤੋਂ ਵੀ ਪੱਗ ਦਾ ਡਿਫਰੈਂਟ ਰੋਹਬ ਆ, ਪੱਗ ਦਾ ਇੱਕ ਡਿਫਰੈਂਟ ਕਿਰਦਾਰ ਆ ਬਾਈ, ਹਨਾ। ਪੱਗ ਇੱਕ ਚਿੰਨ੍ਹ ਆ ਕਿਸੇ ਚੀਜ਼ ਦੀ। ਜੋ ਮੈਂ ਫੀਲ ਕੀਤਾ ਸੀ, ਮੈਂ ਆਹ ਤੁਹਾਨੂੰ ਕਲਿੱਪ ਵੀ ਦਿਖਾਈ ਹੈ, ਇਹਦੇ ਵਿੱਚ ਵੀ ਮੈਂ ਕਹੀ ਜਾਂਦਾ ਵਾਂ ਕਿ ਮੈਂ feel, that's what I think, ਕਿ ਪੱਗ ਬੰਨ੍ਹਣ ਨਾਲ you will get more girls, more money, more fame and ਤੁਹਾਡਾ ਔਰਾ ਅਪ ਹੁੰਦਾ, ਤੁਹਾਨੂੰ ਰਿਸਪੈਕਟ ਮਿਲਦੀ ਹੈ। ਮੇਰੇ ਕਹਿਣ ਦਾ ਮਤਲਬ ਸੀ ਕਿ ਜਿਹੜੇ ਮੇਰੇ ਚਾਹੁਣ ਵਾਲੇ ਜਾਂ ਜਿਹੜਾ ਪੰਜਾਬ ਦਾ ਯੂਥ ਜਿਹੜੇ ਪੰਜਾਬ 'ਚ ਰਹਿੰਦੇ ਮੁੰਡੇ, 14-15 ਸਾਲਾਂ ਦੇ ਮੁੰਡੇ, ਪਨੀਰੀ ਮੁੱਛ ਫੁੱਟ ਹਨਾ, ਵੱਡੇ ਹੋ ਰਹੇ ਆ, ਜਾਂ ਜਿਹੜੇ ਹੁਣ ਸੋਚ ਰਹੇ ਕਿ ਸਾਨੂੰ ਵਾਲ ਕਟਾ ਲੈਣੇ ਚਾਹੀਦੇ ਆ, ਅਸੀਂ ਵਾਲ ਕਟਾਈਏ, ਅਸੀਂ ਵੀ ਗਾਉਣ 'ਚ ਜਾਣਾ, ਅਸੀਂ ਵਾਲ ਕਟਾ ਕੇ ਇਹੋ ਜਿਹਾ ਸਟਾਈਲ ਰੱਖਾਂਗੇ, ਉਹ ਰੱਖਾਂਗੇ। ਮੇਰੇ ਕਹਿਣ ਦਾ ਭਾਵ ਸੀਗਾ ਕਿ ਬਾਈ, ਤੁਸੀਂ ਆਪਦੀ ਕੰਮ ਤੇ ਪਕੜ ਮਜ਼ਬੂਤ ਕਰੋ। ਤੁਸੀਂ ਜਿਵੇਂ ਵੀ ਹੋ, ਤੁਹਾਨੂੰ ਦੁਨੀਆ ਐਕਸੈਪਟ ਕਰੂਗੀ ਜੇ ਤੁਹਾਡੇ ਕੰਮ 'ਚ ਦਮ ਆ। ਤੁਸੀਂ ਜਿਵੇਂ ਦੇ ਮਰਜ਼ੀ ਹੋ।